ਇੰਨੀ ਅੱਗ ਲੱਗੀ ਆ ਵੀ ਕਿੱਦਾਂ ਲੰਘੇਗਾ ਬੰਦਾ ਇੱਥੋਂ, ਦੱਸ ਮੈਨੂੰ ਬਾਜ਼ਾਰ ਚੋਂ? बाजार से कैसे कोई निकलेगा उधर को जाने वाला? जहाँ इधर भी आग लगी, उधर भी आग लगी, तो धुआं कितना है?
तो अभी
आदमी, सुनो, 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 मेरी बात सुनो, कोई आदमी गुरुद्वारा जाएगा या सैर करने जाएगा, कैसे जाएगा?
जैसे जाते वैसे ही जाओगे ना।
जाओगे, सांस आ रही है उधर से?
सब आदमी निकल के आ आपको ही वो आ रही है बस।
आदमी आए?
तो वो अभी आ रहा है पीछे से भरता हुआ, भर लाएगा अभी।
ਕੇਵਲ ਜੀ, ਉਧਰੋਂ ਆਏ ਹੋ, ਸਾਹ ਨਾ ਆਉਂਦੀ ਹੈ ਆਉਂਦੇ ਬਾਜ਼ਾਰ ਚੋਂ? ਬਾਜ਼ਾਰ ਚੋਂ ਸਾਹ ਆਉਂਦਾ ਜਾਂ ਅੱਗ ਲੱਗੀ ਨਾਲ?
ਬਹੁਤ ਜ਼ਿਆਦਾ ਜੇ।
ਨਹੀਂ, ਨਹੀਂ, ਸਾਹ ਆਉਂਦਾ, ਉਹ ਕਹਿੰਦਾ
ਸਾਹ ਬੜਾ ਆਉਂਦਾ, ਇਹ ਤਾਂ ਭਾਵੇਂ ਬੰਦੇ।
ਉਹ ਕਹਿੰਦੇ ਤੁਹਾਨੂੰ ਹੀ ਆਉਂਦਾ, ਆਉਂਦੀ ਹੈ, ਬਾਕੀ ਸਾਰੇ ਸਹੀ ਲੰਘਣ ਡੇ ਨੇ।
ਨਹੀਂ, ਨਹੀਂ, ਸਹੀ ਨਹੀਂ ਹੈਗੇ। ਇਹ ਬਹੁਤ ਮਾੜੀ ਅੱਗ, ਬੜਾ ਜਗ ਬਲਣੀ ਚਾਹੀਦੀ ਹੈ।
ਤੁਸੀਂ ਵੇਖੋ ਨਾ ਕਿੱਦਾਂ ਪਲਾਸਟਿਕ ਵਿੱਚ ਸਭ ਕੁਝ ਵਿੱਚ ਹੈ ਨਾ।
ਇਹਦਾ ਭਾ ਸਾਹ ਰੁਕਦਾ ਹੈ।
ਜਿਹੜਾ ਕਈ ਕੋਈ ਗੁਰਦੁਆਰੇ ਜਾ ਰਿਹਾ, ਕੋਈ ਮੰਦਰੋਂ ਆ ਰਿਹਾ, ਕੋਈ ਕਿੱਦਾਂ ਜਾ ਰਿਹਾ, ਗਲਤ ਗੱਲ ਆ ਨਾ ਇਹ।
ਸਾਰੇ ਮੰਦਰ ਹੋ ਗਏ ਹੁਣ ਇਹਦੇ ਸਾਰੇ ਜਣੇ।
ਬੀਡੀਓ ਸਾਹਿਬ, ਬਾਜ਼ਾਰ ਵਿੱਚ ਜਿਹੜੀ ਅੱਗ ਲਾਉਂਦੇ ਸਵੇਰੇ ਸਵੇਰੇ, ਲੋਕਾਂ ਨੂੰ ਮੁਸ਼ਕਲ ਹੁੰਦੀ ਹੈ, ਕੀ ਕਹੋ?
ਉਹਦੇ ਬਾਰੇ ਮੈਂ ਪੰਚਾਇਤ ਸਕੱਤਰ ਨੂੰ ਹਦਾਇਤ ਕਰਤੀ ਹੈ ਵੀ ਸਫਾਈ ਸੇਵਕਾਂ ਨੂੰ ਜਾ ਕੇ ਤੇ ਕਵੇ ਵੀ ਜਿਹੜੀ ਅੱਗ ਜਿਹੜੀ ਆ ਨਾ ਲਾਵੇ, ਉਹਨਾਂ ਨੂੰ ਵਾਰਨਿੰਗ ਦੇਤੀ ਆ। ਜੇ ਕੋਈ ਅਜਿਹਾ ਫੇਰ ਦੁਬਾਰਾ ਕਰਦੇ ਆ ਤੇ ਉਹਨਾਂ ਵਿਰੁੱਧ ਜੋ ਵੀ ਬਣਦੀ ਹੈ ਕਾਰਵਾਈ ਕਰਾਂਗੇ।
ਕਿਉਂਕਿ ਸਵੇਰੇ ਸਵੇਰੇ ਲੋਕ ਕਈ ਗੁਰਦੁਆਰਾ ਮੰਦਿਰ ਜਾਂਦੇ ਨੇ ਜਾਂ ਸੈਰ ਕਰਨ ਜਾਂਦੇ ਨੇ, ਲੰਘੇ ਨਹੀਂ ਜਾਂਦਾ, ਇੰਨਾ ਸਾਹ ਮੁਸ਼ਕਲ ਹੁੰਦਾ।
ਹਾਂ, ਮੈਂ ਦੇਖ ਲਈ ਹੈ, ਵੀਡੀਓ ਦੇਖ ਲਈ ਹੈ, ਥਾਂ ਥਾਂ ਤੇ ਲਾ ਰਹੇ ਆ, ਕਿਉਂਕਿ ਇਹਦੇ ਨਾਲ ਕੋਈ ਵੀ ਨੁਕਸਾਨ ਹੋ ਸਕਦਾ ਵਾ।